ਡੇਰਾ ਸੱਚਾ ਸੌਦਾ ਦੇ Ram Rahim ਉਹਨਾਂ ਨੂੰ ਇੱਕ ਵਾਰ ਫਿਰ ਜਿਹੜੀ ਹੈਗੀ ਹੈ ਉਹ ਪੈਰੋਲ ਦਿੱਤੀ ਗਈ ਹੈ। ਇਸ ਵਾਰ ਜਿਹੜੀ ਪੈਰੋਲ ਆ ਉਹ ਤੀਹ ਦਿਨ ਦੀ ਹੈਗੀ ਹੈ ਤੇ ਇਸ ਪੈਰੋਲ 'ਚ ਇਸ ਵਾਰੀ ਖਾਸ ਗੱਲ ਇਹ ਹੈਗੀ ਹੈ ਕਿ ਦਸ ਦਿਨ ਉਹ ਜਿਹੜੇ ਨੇ ਸਰਸਾ ਜਿਹੜਾ ਹੈਗਾ ਡੇਰਾ ਉੱਥੇ ਰਹਿਣਗੇ ਤੇ ਉਸ ਤੋਂ ਬਾਅਦ ਵੀਹ ਦਿਨ ਜਿਹੜਾ ਬਾਗਪਤ ਜਾਣਗੇ। ਪਰ ਜੋ ਸਰਸਾ ਆਏ ਨੇ ਸੱਤ ਸਾਲ ਬਾਅਦ, ਜਦੋਂ ਜੇਲ੍ਹ ਹੁੰਦੀ ਹੈ ਉਸ ਤੋਂ ਬਾਅਦ ਸਜ਼ਾ ਹੁੰਦੀ ਹੈ, ਉਸ ਤੋਂ ਬਾਅਦ ਪਹਿਲੀ ਵਾਰ ਸੱਤ ਸਾਲ ਬਾਅਦ ਜਿਹੜੇ ਨੇ ਉਹ ਸਰਸਾ ਆਉਂਦੇ ਨੇ। ਪਰ ਇਸ ਨੂੰ ਲੈ ਕੇ ਕਈ ਗੱਲਾਂ ਕੀਤੀਆਂ ਜਾਂਦੀਆਂ। ਕੋਈ ਕਹਿੰਦਾ ਹੈਗਾ ਆ ਕਿ ਦਿੱਲੀ ਦੇ ਇਲੈਕਸ਼ਨ ਹੈਗੇ ਉਹਨਾਂ ਦੇ ਕਰਕੇ ਉਹਨਾਂ ਨੂੰ ਜਿਹੜੀ ਪੈਰੋਲ ਮਿਲੀ ਹੈਗੀ ਹੈ, ਤੇ ਸਰਸਾ ਆਉਣ ਦੇ ਮਸਲੇ ਨੂੰ ਲੈ ਕੇ ਜਿਹੜੀ ਗੱਲ ਕੀਤੀ ਜਾਂਦੀ ਹੈ ਤਾਂ ਉਹਦੇ ਕੁਝ ਹੋਰ ਮਾਇਨੇ ਨੇ ਉਹ ਨਿਕਾਲਦੇ ਨੇ ਜਿਹੜੇ ਕਿ ਇਸ ਇਹਨਾਂ ਕੇਸਾਂ ਦੇ ਵਿੱਚ ਜਾਂ ਆਪਾਂ ਕਹੀਏ Ram Rahim ਦੇ ਖਿਲਾਫ ਕੇਸਾਂ ਵਿੱਚ ਗਵਾਹ ਰਹੇ ਨੇ। ਸਾਡੇ ਨਾਲ Ram Rahim ਦੇ ਕੇਸਾਂ ਦੇ ਗਵਾਹ ਖੱਟਾ ਸਿੰਘ ਜੀ ਹੈ, ਜਿਹੜੇ ਕਿ ਉਸ ਡੇਰੇ ਨਾਲ ਸੇਵਾ ਕਰਦੇ ਰਹੇ ਨੇ ਪਿਛਲੇ ਤੀਹ ਸਾਲ ਤੋਂ ਔਰ Ram Rahim ਨਾਲ ਤਕਰੀਬਨ ਤਕਰੀਬਨ ਸਤਾਰਾਂ ਸਾਲ ਤੱਕ ਰਹੇ ਨੇ। ਤੇ ਖੱਟਾ ਸਿੰਘ ਜੀ, ਕੀ ਸਮਝਦੇ ਹੋ ਤੁਸੀਂ ਜਿਹੜੀ ਪੈਰੋਲ ਮਿਲੀ ਹੈ ਉਹਦੇ ਕੀ ਮਾਇਨੇ ਨੇ?
ਮੈਨੇ ਕੋਈ ਅੱਡੋ ਅੱਡੀ ਕੋਈ ਕੁਛ ਕੱਢੀ ਜਾਵੇ, ਕੋਈ ਕੁਛ, ਮੈਂ ਤਾਂ ਇਹ ਜ਼ਿਆਦਾ ਕੱਢ ਰਿਹਾ ਵੀ ਜਿਹੜੇ ਮੁੰਡਿਆਂ ਦੇ ਨਮਰਦ ਕੀਤੇ ਆ ਨਾ, ਅਤੇ ਉਹ ਸੱਤ ਛੇ ਸੱਤ ਮੁੰਡੇ ਉਸ ਸਰਸੇ ਦੇ ਆਸ-ਪਾਸ, ਕੋਈ ਸਰਸੇ ਸ਼ਹਿਰ 'ਚ ਹੈ, ਕੋਈ ਦੋ ਕਿਲੋਮੀਟਰ ਚਾਰ ਕਿਲੋਮੀਟਰ ਹੈ। ਮੈਨੂੰ ਜ਼ਿਆਦਾ ਡਰ ਉਹ ਮੁੰਡਿਆਂ ਦਾ ਲੱਗ ਰਿਹਾ ਵੀ ਜਿਹੜਾ ਦਸ ਦਿਨਾਂ ਵਾਸਤੇ ਸਰਸੇ ਗਿਆ ਨਾ, ਇਹ ਅੱਗੇ ਉੱਥੇ ਜਾਂਦਾ ਸੀ, ਇਹ ਸਰਸੇ ਜਿਹੜਾ ਗਿਆ, ਮੈਨੂੰ ਇਹ ਖਾਸ ਬਹੁਤ ਜ਼ਿਆਦਾ ਤੜਕੇ ਸੱਤ ਵਜੇ ਜਦੋਂ ਮੈਂ ਖਬਰਾਂ ਸੁਣੀਆਂ ਉਦੋਂ ਦਾ ਮੈਨੂੰ ਇਹ ਚੈਨ ਨਹੀਂ ਆ ਰਿਹਾ ਵੀ ਉਹ ਮੁੰਡਿਆਂ ਨੂੰ ਕੁਛ ਨਾ ਕਰਵਾ ਦੇ ਇਹ, ਚਾਹੇ ਉਹਨਾਂ ਨੂੰ ਡੇਰੇ ਬੁਲਾ ਕੇ ਕੋਈ ਲਾਲਚ ਨਾ ਦੇ ਦੇ ਜਾਂ ਉਹਨਾਂ 'ਤੇ ਕੋਈ ਇੰਨਾ ਡਰਾ ਪਰਾ ਕੇ ਪ੍ਰੈਸ਼ਰ ਪਾ ਦੇ ਕਿ ਉਹ ਮੁੰਡਿਆਂ ਨੂੰ ਅੰਦਰੋਂ ਗੱਲ ਹੀ ਨਾ ਆਵੇ ਵੀ ਅਸੀਂ ਕੀ ਕਰਨਾ। ਵੀ ਉਹ ਕੇਸ ਕਿ ਇੱਕ ਪੰਚਕੂਲੇ ਟਰਾਇਲ ਸ਼ੁਰੂ ਹੋ ਚੁੱਕਿਆ, ਉਹਦੀ ਤਰੀਕ ਆ ਦੋ ਇੱਕ ਦੋ ਦਿਨਾਂ 'ਚ ਪਤਾ ਲੱਗ ਗਈ। ਉਹ ਤਰੀਕ ਤਿੰਨ ਸਾਲ ਤਾਂ ਪਹਿਲਾਂ ਹਾਈ ਕੋਰਟ 'ਚੋਂ ਹੀ ਨਹੀਂ ਇਹਨਾਂ ਨੇ ਸ਼ੁਰੂ ਹੋਣ ਦਿੱਤਾ, ਕਦੇ ਤਰੀਕ ਲੈ ਕੇ ਕਦੇ ਕੁਛ। ਤਿੰਨ ਸਾਲ ਲਗਾਤਾਰ ਹਾਈ ਕੋਰਟ 'ਚ ਰੁਕਿਆ ਰਿਹਾ, ਤਿੰਨ ਸਾਲਾਂ ਤੋਂ ਹੁਣ ਪੰਚਕੂਲੇ ਕੋਰਟ 'ਚ ਸ਼ੁਰੂ ਹੋਇਆ।
ਮਤਲਬ ਕਿ ਤੁਸੀਂ ਨਪੁੰਸਕ ਕੇਸ ਵਾਲੀ ਗੱਲ ਕਰਦੇ ਆ?
ਹਾਂ, ਨਪੁੰਸਕ ਜੋ ਨਮਰਦ ਕੀਤੇ ਮੁੰਡੇ ਉਹਨਾਂ ਉਹਨਾਂ ਕੇਸਾਂ ਦੀ, ਉਸ ਕੇਸ ਦੀ। ਅਤੇ ਉਹ ਕੇਸ ਦਾ ਮੈਨੂੰ ਇਹ ਡਰ ਹੈ ਵੀ ਉਹ ਮੁੰਡਿਆਂ ਦੀ ਜਿਹੜਿਆਂ ਦੇ ਇੱਕ ਸੌ ਚੌਂਹਠ ਦੇ ਬਿਆਨ ਹੋਏ ਆ ਇਹਦੇ ਖਿਲਾਫ, ਜੋ ਉਹਨਾਂ ਨੇ ਮੈਡੀਕਲ ਵੀ ਕਰਵਾ ਰਹੇ ਆ, ਕਰਵਾਤੇ ਆ ਸਾਰਾ, ਵੀ ਕੋਰਟ 'ਚ ਇਹ ਸਾਬਤ ਕਰਤਾ ਵੀ ਹਾਂ ਇਹਨਾਂ ਦੇ ਆਪਰੇਸ਼ਨ ਹੋਏ ਹੈ, ਕੋਈ ਜਾਅਲੀ ਨਹੀਂ ਹੋਏ, ਸਾਰਾ ਕੁਛ ਸਹੀ ਹੈ। ਉਹ ਉਹਨਾਂ ਦਾ ਕਰਕੇ ਮੈਨੂੰ ਇਹ ਲੱਗਦਾ ਵੀ ਜਿਹੜਾ ਦਸ ਦਿਨ ਉੱਥੇ ਗਿਆ ਨਾ, ਉਹ ਕੇਸਾਂ ਨੂੰ ਸਾਡਿਆਂ ਨੂੰ ਜਿਹੜਾ ਮੈਂ ਉਹਦੇ ਵਿੱਚ ਮੇਰੀ ਅਗਵਾਈ ਹੈ, ਕਿਉਂਕਿ ਸ ਮੇਰੇ ਸਾਹਮਣੇ ਸਾਰਾ ਕੁਛ ਇਹ ਹੋਇਆ, ਮੈਂ ਕੋਰਟ 'ਚ ਅਗਵਾਈ ਦਿੱਤੀ ਵੀ ਮੇਰੇ ਸਾਹਮਣੇ ਇਹਨਾਂ ਦੇ ਆਹ ਆਹ ਮੁੰਡੇ ਮੇਰੇ ਸਾਹਮਣੇ ਇਹਨਾਂ ਦੇ ਆਪਰੇਸ਼ਨ ਹੋਏ ਅਤੇ ਹੋਏ ਵੀ ਹੈ, ਕੋਈ ਇਸ 'ਚ ਜਾਅਲੀ ਨਹੀਂ ਹੈ, ਮੈਂ ਨਜਾਇਜ਼ ਨਹੀਂ ਕਿਸੇ ਕੀਤਾ ਕੋਈ ਮੇਰੀ ਇਹਦੇ ਨਸ਼ੇ ਦੀ ਦੋਸ਼ੀ। ਉਹਨਾਂ ਦਾ ਮੈਨੂੰ ਜ਼ਿਆਦਾ ਡਰ ਬਹੁਤ ਲੱਗ ਰਿਹਾ ਵੀ ਦਸ ਦਿਨਾਂ ਦੇ ਵਿੱਚ ਵਿੱਚ ਕਿਤੇ ਉਹ ਮੁੰਡਿਆਂ ਨੂੰ ਕੋਈ ਜਾਂ ਐਕਸੀਡੈਂਟ 'ਚ ਕੋਈ ਮੋਟਰਸਾਈਕਲ 'ਤੇ ਜਾਂਦਿਆਂ ਨੂੰ ਜਾਂ ਸੜਕ 'ਤੇ ਜਾਂਦਿਆਂ ਨੂੰ, ਸੈਰ ਕਰਦਿਆਂ ਨੂੰ, ਕਿਤੇ ਪਾਰਕ 'ਚ ਨਾ ਕੋਈ ਐਸਾ ਕੋਈ ਉਹਨਾਂ 'ਤੇ ਅੱਤਿਆਚਾਰ ਕਰਾ ਦੇਣਾ ਕਿ ਉਹ ਸਾਡਾ ਕੇਸ ਹੈ ਜਿਹੜਾ ਉਹ ਖਤਮ ਹੋ ਜੇ। ਇਸ ਦਾ ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ। ਇਹ ਮੈਂ ਆਹ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਭਰਾਵੋ, ਇਹ ਸਾਰਾ ਸਾਡਾ ਸਾਥ ਦਿਓ ਤੁਸੀਂ ਕਿ ਉਹ ਮੁੰਡਿਆਂ ਦਾ ਅਸੀਂ ਉਹ ਰਾਖੀ ਕਰ ਸਕੀਏ ਜਾਂ ਸਰਕਾਰਾਂ ਉਹਨਾਂ ਦੀ ਮਦਦ ਕਰਨ। ਪਰ ਸਰਕਾਰਾਂ ਦਾ ਦਾ ਤਾਂ ਮੈਂ ਕੀ ਕਹਿ ਸਕਦਾ ਕਰਨਗੀਆਂ ਕਿ ਨਹੀਂ, ਪਰ ਸਾਰੇ ਭਾਈਚਾਰੇ ਨੂੰ, ਸਾਡੇ ਨੂੰ, ਸਾਰਿਆਂ ਨੂੰ, ਮੈਂ ਜਿੰਨੇ ਵੀ ਸੁਣਦੇ ਆ ਸਾਰਿਆਂ ਨੂੰ ਕਹਿਣਾ ਵੀ ਉਹਨਾਂ ਦਾ ਸਾਰਾ ਸਾਥ ਦਿਓ।
ਤੇ ਮਤਲਬ ਕਿ ਤੁਹਾਡੇ ਕਹਿਣ ਦਾ ਭਾਵ ਇਹ ਹੈਗਾ ਵੀ ਉਹ ਉਹ ਜਿਹੜੇ Sirsa ਗਏ ਨੇ, ਉਹ ਇਸ ਲਈ ਗਏ ਨੇ ਤਾਂ ਕਿ ਉਹਨਾਂ ਕਿਹੜੇ ਅ, ਨਪੁੰਸਕ ਵਾਲਾ ਕੇਸ ਸੀਗਾ, ਉਹਦੇ ਮੁੰਡਿਆਂ ਨੂੰ ਪ੍ਰਭਾਵਿਤ ਕੀਤਾ ਜਾ ਸਕੇ। ਪਰ ਉਹਨਾਂ ਨੂੰ ਕਿਹਾ ਗਿਆ ਤੁਸੀਂ ਅੰਦਰ ਹੀ ਰਹਿਣਾ, ਬਾਹਰ ਨਹੀਂ ਜਾਣਾ, ਕਈ ਸ਼ਰਤ ਲਗਾਈਆਂ, ਬਾਜ਼ਾਰ 'ਚ ਨਹੀਂ ਜਾਣਾ ਹੈਗਾ।
ਉਹਨੂੰ ਜਾਣ ਦੀ ਲੋੜ ਹੀ ਨਹੀਂ, ਉਹਨੂੰ ਜਾਣ ਦੀ ਨਹੀਂ ਲੋੜ। ਉਹਦੇ ਚੇਲੇ ਚਪਟੇ ਬਥੇਰੇ ਆ ਕਿ ਜਿਹੜੇ ਉਹਨਾਂ ਨੂੰ ਜਾ ਕੇ ਲਾਲਚ ਵੀ ਦੇ ਸਕਦੇ ਆ। ਕਿੰਨਾ ਦੇ ਸਕਦੇ ਆ? ਦਸ ਲੱਖ, ਪੰਜਾਹ ਲੱਖ, ਵੀਹ ਲੱਖ, ਕਰੋੜ, ਕਿੰਨਾ ਦੇ ਸਕਦੇ ਆ? ਲਾਲਚ ਵੀ ਦੇ ਸਕਦੇ ਆ। ਪਰ ਉਹ ਮੈਨੂੰ ਪਤਾ ਵੀ ਉਹ ਐਸੇ ਅਣਖੀ ਮੁੰਡੇ ਆ, ਉਹ ਮੰਨਣ ਵਾਲੇ ਨਹੀਂ। ਪਰ ਉਹਨਾਂ ਨੂੰ ਇੱਕ ਸਵਾਏ ਮੌਤ ਦੇ ਦੇ, ਇਹ ਤਾਂ ਗੱਲ ਆ ਵੱਖਰੀ, ਪਰ ਉਹ ਐਡੇ ਸੂਰਮੇ ਮੁੰਡੇ ਆ, ਉਹ ਇਹਨਾਂ ਦੀ ਲਾਲਚ 'ਚ ਆਉਣ ਵਾਲੇ ਮੁੰਡਾ ਕੋਈ ਹੈ ਹੀ ਨਹੀਂ। ਪਰ ਮੈਨੂੰ ਇਹ ਖਾਸ ਹੈ ਵੀ ਕਿਤੇ ਉਹਨਾਂ 'ਤੇ ਅਣਹੋਣੀ ਨਾ ਕੋਈ ਵਰਤਾ ਦੇ ਕਿ ਜਿਹੜਾ ਦਸ ਦਿਨ ਉੱਥੇ ਗਿਆ, ਹੋਰ ਦਸ ਦਿਨਾਂ ਨੂੰ ਇਹ ਸਰਸੇ 'ਚ ਦੱਸੋ ਕੀ ਇਹਦੇ ਉੱਥੇ ਇਹੋ ਜਿਹਾ ਕੰਮ ਰੁਕਿਆ ਪਿਆ ਸੀ ਵੀ ਸਰਸੇ ਤੋਂ ਹੋਣਾ ਨਹੀਂ, ਜਾਂ ਇਹਨੇ ਕਹੀ ਫੜ ਕੇ ਜਾਂ ਇਹਨੇ ਟਰੈਕਟਰ ਚਲਾਉਣਾ। ਉਹ ਤਾਂ ਉੱਥੇ ਬਾਗਬਾਤ ਵੀ ਕਰੀ ਜਾਂਦਾ ਸੀ, ਦਿਖਾਈ ਜਾਂਦਾ ਲੋਕਾਂ ਨੂੰ, ਮੂਰਖ ਬਣਾਈ ਜਾਂਦਾ, ਟਰੈਕਟਰ ਚਲਾਈ ਜਾਂਦਾ, ਕਹੀ ਵਾਹੀ ਜਾਂਦਾ ਉਹ ਤਾਂ। ਪਰ ਆਹ ਮੈਂ ਇਸੇ ਕਰਕੇ ਅੱਜ ਤੜਕੇ ਦਾ ਬੇਚੈਨ ਹੋਇਆ ਬੈਠਾ ਵੀ ਮੈਨੂੰ ਆਹ ਜਿਹੜਾ ਇੱਕ ਮਹੀਨੇ ਦੇ ਵਿੱਚ ਵਿੱਚ ਹਾਈ ਕੋਰਟ ਦਾ ਆਦੇਸ਼ ਹੈ ਵੀ ਇਸ ਕੇਸ ਨੂੰ ਖਤਮ ਕਰਨਾ ਹੈ। ਇੱਕ ਮਹੀਨੇ ਉੱਧਰੋਂ ਜਮ੍ਹਾਂ ਕੇਸ ਸਿਰੇ 'ਤੇ ਅਤੇ ਉੱਧਰੋਂ ਦਸ ਦਿਨਾਂ ਵਾਸਤੇ ਸਰਸੇ ਗਿਆ। ਇਹ ਪਰਮਾਤਮਾ ਭਲੀ ਕਰੇ, ਮੈਂ ਤਾਂ ਇਹੀ ਕਹਿ ਰਿਹਾ ਹਾਂ।
ਤੁਸੀਂ ਕਹਿੰਦੇ ਕਿ ਮੈਂ ਇਸ ਦਾ ਗਵਾਹ, ਮੈਂ ਸਭ ਕੁਝ ਦੇਖਿਆ, ਕਿ ਮੁੰਡਿਆਂ ਨੇ ਜਾਂ ਉਹਨਾਂ ਦੇ ਘਰ ਵਾਲਿਆਂ ਨੇ ਕਦੀ ਇਹਦਾ ਵਿਰੋਧ ਨਹੀਂ ਕੀਤਾ ਕਿ ਤੁਸੀਂ ਕੀ ਕਰ ਰਹੇ ਹੋ, ਕਾਹਦੇ ਆਪਰੇਸ਼ਨ ਕਰਾ ਰਹੇ ਹੋ?
ਮੁੰਡਿਆਂ ਨੂੰ ਤਾਂ ਉਹ ਸਾਰੇ ਡੇਰੇ ਰਹਿੰਦੇ ਸੀ, ਘਰਦਿਆਂ ਨੂੰ ਤਾਂ ਪਤਾ ਹੀ ਨਹੀਂ ਸੀ। ਘਰਦਿਆਂ ਨੂੰ ਤਾਂ ਬਾਅਦ 'ਚ ਜਦੋਂ ਵਿਚਾਰੇ ਉਹਨਾਂ ਨੂੰ ਡੇਰਿਓਂ ਲੱਤ ਮਾਰ ਕੇ ਕੱਢਤਾ ਵੀ ਜਾਓ ਤੁਸੀਂ ਹੁਣ ਕਿਸੇ ਕੰਮ ਦੇ ਨਹੀਂ ਰਹੇ, ਉਹਨੂੰ ਘਰਦਿਆਂ ਨੂੰ ਤਾਂ ਪਤਾ ਲੱਗਿਆ। ਘਰਦਿਆਂ ਨੇ ਸ਼ਾਦੀ ਕਰਨ ਦਾ ਕਿਹਾ ਤੇ ਉਹਨਾਂ ਨੇ ਦੱਸਿਆ ਮੁੰਡਿਆਂ ਨੇ ਵੀ ਸਾਡਾ ਤਾਂ ਆਹ ਹਾਲ ਹੈ। ਤਾਂ ਫਿਰ ਉਹ ਹੁਣ ਇੱਕ ਦੋ ਮੁੰਡਿਆਂ ਨੇ ਤਾਂ ਮੇਰੇ ਕੋਲੇ ਆਪ ਅੱਖੀਂ, ਮੈਂ ਜੇ ਚਾਹੁੰਦੇ ਤਾਂ ਮੈਂ ਟੇਪ ਵੀ ਕਰ ਸਕਦਾ, ਪਰ ਮੈਂ ਨਹੀਂ ਕਰ ਸਕਦਾ। ਉਹ ਰੋਏ ਹੈ ਮੈਨੂੰ ਆਖਦੇ ਵੀ ਤੁਸੀਂ ਕੋਰਟ ਤੋਂ ਕਿਸੇ ਤੋਂ ਪਰਮਿਸ਼ਨ ਦਵਾ ਦਿਓ, ਸਾਨੂੰ ਮੌਤ ਦੀ ਮੌਤ ਮਰਨਾ ਅਸੀਂ, ਕਿਉਂਕਿ ਸਾਡੇ ਪੱਲੇ ਕੁਛ ਹੈ ਹੀ ਨਹੀਂ, ਸ਼ਾਦੀ ਅਸੀਂ ਨਹੀਂ ਕਰਾ, ਘਰ ਦੇ ਸਾਨੂੰ ਨਹੀਂ ਪੁੱਛਦੇ ਵੀ ਤੁਸੀਂ ਹੈ ਕੀ, ਤੁਹਾਡੇ ਪੱਲੇ ਕੀ ਰਹਿ ਗਿਆ, ਕਿਸੇ ਪਾਸੇ ਦੇ ਰਹੇ ਨਹੀਂ। ਤਾਂ ਉਹ ਮੌਤ ਤਾਈਂ ਵੀ ਮਰਨ ਨੂੰ ਵੀ ਤਿਆਰ ਹੈ ਵੀ ਉਹ ਆਖਦੇ ਸਾਨੂੰ ਪਰਮਿਸ਼ਨ ਮਿਲ ਜੇ, ਅਸੀਂ ਮੌਤ ਨੂੰ ਵੀ ਹੱਥ ਪਾ ਲਈਏ। ਇੱਥੋਂ ਤਾਈਂ ਦੁੱਖ ਹੋ ਰਿਹਾ, ਬਹੁਤ ਜ਼ਿਆਦਾ ਦੁੱਖ ਹੈ।
ਪਰ ਹਾਲਾਤ ਇੱਦਾਂ ਦੇ ਨੇ, ਜੇ ਉਹਨਾਂ ਨੂੰ ਕੋਈ ਹੋਰ ਵੀ ਕੋਈ ਗੱਲ ਕਰ ਦਿੰਦਾ ਤਾਂ ਵੀ ਜਿਹੜਾ ਮਾਮਲਾ ਹੈਗਾ ਆ ਜਾਂ ਗੱਲ ਕਹੀਏ ਜਿਹੜਾ ਸ਼ੱਕ ਹੈ ਉਹ ਬਾਬੇ ਤੇ ਜਾਣਾ ਹੈਗਾ, ਪਰ ਉਹ ਕਿਉਂ ਕਰੇਗਾ ਇੱਦਾਂ?
ਉਹਨੂੰ ਇਹ ਪਤਾ ਵੀ ਇਹ ਜਿਹੜਾ ਕੇਸ ਹੈ, ਨਵਕਿਰਨ ਸਿੰਘ ਵਕੀਲ ਚੋਟੀ ਦਾ, ਉਹਨਾਂ ਨੇ ਦੱਸਿਆ ਵੀ ਜੇ ਨੌ ਦਸ ਮੁੰਡਿਆਂ ਦੀ ਜਿਹੜਿਆਂ ਦੀ ਅਗਵਾਈਆਂ ਹੋਈਆਂ, ਇੱਕ ਬੰਦੇ ਮਗਰ ਦਸ ਦਸ ਸਾਲ ਦੀ ਵੀ ਸਜ਼ਾ ਹੋਈ ਤਾਂ ਨੱਬੇ ਸਾਲ ਦੀ ਸਜ਼ਾ ਇਹਨੂੰ, ਉਹ ਸਾਰੀ ਉਮਰ ਜੇਲ੍ਹ 'ਚ ਸੜੂਗਾ।
ਅੱਛਾ।
ਇਸ ਕਰਕੇ ਉਹ ਅੱਛਾ, ਇੱਕ ਮੁੰਡਿਆਂ ਦੇ ਉਹਨਾਂ ਦੀ ਇਹ ਹੈ ਵਿਚਾਰੇ ਕਿਸੇ ਕੋਲੇ ਦੁੱਖ ਰੋ ਨਹੀਂ ਸਕਦੇ, ਕਿਸੇ ਨੂੰ ਆਮ ਬੰਦੇ ਨੂੰ ਜਾਂ ਕਿਸੇ ਨੂੰ ਦੱਸ ਨਹੀਂ ਸਕਦੇ ਵੀ ਅਸੀਂ ਆਪਰੇਸ਼ਨ ਵਾਲੇ ਹਾਂ।
ਹੂੰ
ਉਹਨਾਂ ਦੇ ਮਜ਼ਾਕ ਉਡਾਏ ਜਾਂਦੇ ਆ, ਉਹਨਾਂ ਦਾ ਨਾਲ ਉਹ ਕੀਤਾ ਜਾਂਦਾ ਕਿ ਵਿਚਾਰਿਆਂ ਦਾ। ਇਸ ਕਰਕੇ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਪਰਮਾਤਮਾ ਭਲੀ ਕਰੇ ਵੀ ਆਹ ਜਿਹੜਾ ਮਹੀਨਾ ਦਸ ਦਿਨ ਹੈ ਇਹ ਸੁੱਖ ਨਾਲ ਟੱਪ ਜਾਣ ਅਤੇ ਉਹਨਾਂ ਦੀਆਂ ਅਗਵਾਈਆਂ ਹੋ ਜਾਣ। ਹਾਂਜੀ।
ਤੇ ਹੋਰ ਕਿਹੜੇ ਕਿਹੜੇ ਕੇਸ ਨੂੰ ਪ੍ਰਭਾਵਿਤ ਕਰ ਸਕਦੇ ਆ? ਕਿਆ ਬੇਅਦਬੀ ਵਾਲੇ ਕੇਸ ਨੂੰ ਪ੍ਰਭਾਵਿਤ ਕਰ ਸਕਦੇ ਆ?
ਬੇਅਦਬੀ ਵਾਲੇ ਬਹੁਤ ਬਹੁਤ ਹੀ ਜ਼ਿਆਦਾ ਕਰ ਸਕਦਾ, ਕੋਈ ਸ਼ੱਕ ਨਹੀਂ। ਬੇਅਦਬੀ ਵਾਲੇ 'ਚ ਪਹਿਲਾਂ ਤਾਂ ਇੱਕ ਤਾਂ ਗੱਲ ਇਹ ਹੈ ਵੀ ਉਹਦਾ ਗੁਰੂ ਮਹਾਰਾਜ ਜੀ ਦਾ ਬੇਅਦਬੀ ਹੋਈ ਹੈ, ਕੋਈ ਮਾੜੀ ਮੋਟੀ ਗੱਲ ਨਹੀਂ। ਉਹ ਸੱਚੇ ਪਾਤਸ਼ਾਹ ਜੁਗੋ ਜੁਗ ਅਟੱਲ ਆ। ਉਹ ਸਾਡਾ ਕੋਈ ਬੰਦਾ ਉਹ ਦਿਲਚਸਪੀ ਲੈ ਕੇ ਉਹਦੀ ਕੋਈ ਪੈਰਵਾਈ ਨਹੀਂ ਕਰ ਰਿਹਾ ਯਾਰ। ਦੁੱਖ ਦੀ ਤਾਂ ਗੱਲ ਮੈਨੂੰ ਇਹ ਹੈ, ਸਾਰੀ ਦੁਨੀਆ ਸਾਰੇ ਕੰਮ ਛੱਡ ਕੇ ਸਾਨੂੰ ਉਸ ਕੇਸ ਦੇ ਮਗਰ ਪੈ ਜਾਣਾ ਚਾਹੀਦਾ ਜਿਹੜੇ ਨੇ ਸਾਨੂੰ ਜ਼ਿੰਦਗੀ ਦਿੱਤੀ ਹੈ, ਸਾਰੀ ਉਮਰ ਸਾਰੇ ਉਹਨਾਂ ਨੇ ਸਭ ਕੁਛ ਦਿੱਤਾ ਹੈ, ਸਭ ਪਰਿਵਾਰ ਦਿੱਤੇ ਹੈ, ਬੱਚੇ ਦਿੱਤੇ ਹੈ। ਉਹਨਾਂ ਦਾ ਯਾਰ ਸਾਨੂੰ ਕੋਈ ਕਿਸੇ ਨੂੰ ਦੁੱਖ ਹੀ ਨਹੀਂ, ਕੋਈ ਪਰਵਾਹ ਹੀ ਨਹੀਂ। ਮੈਂ ਤਾਂ ਆਖਦਾ ਮੈਨੂੰ ਕੋਈ ਆ ਕੇ ਕੋਈ ਦੱਸੇ ਵੀ ਹਾਂ ਤੈਨੂੰ ਆਹ ਡਿਊਟੀ ਲਾਉਣੀ ਆ ਅਤੇ ਤੂੰ ਜਾ ਕੇ ਸੰਭਾਲ, ਮੈਂ ਦਿਨ ਰਾਤ ਕਰੂੰਗਾ। ਜੇ ਇੱਕ ਦਿਨ ਵੀ ਤੁਹਾਨੂੰ ਪਿੱਛਾ ਦੇ ਗਿਆ ਤਾਂ ਕਹਿ ਦਿਓ। ਅਤੇ ਦੂਜਾ ਜਿਹੜਾ ਪੰਚਕੂਲੇ ਦੰਗੇ ਹੋਏ ਸੀ, ਉਹ 'ਚ ਪੰਚਕੂਲੇ ਕੇਸ ਚੱਲ ਰਿਹਾ, ਉਹ 'ਚ ਮੈਂ ਅਗਵਾਈ ਦੇ ਰਿਹਾ। ਉਹ 'ਚ ਹੁਣ ਪੰਜ ਕਿ ਦਸ ਤਰੀਕ ਹੈ ਫਰਵਰੀ, ਉਹ 'ਚ ਬਹਿਸ ਹੋਣੀ ਆ। ਉਹ 'ਚ ਮੇਰੇ ਬੰਨੀਓ ਇਹ ਹੈ ਵੀ ਸਾਰਾ ਦੰਗਿਆਂ ਦਾ ਜੜ Ram Rahim ਸੀ। ਇਹਨੇ ਅਤੇ ਹਨੀਪ੍ਰੀਤ ਨੇ ਜਦੋਂ ਐਂ ਇਸ਼ਾਰਾ ਕੀਤਾ, ਉਦੋਂ ਬਾਅਦ ਉੱਥੇ ਦੰਗੇ ਸ਼ੁਰੂ ਹੋਏ ਆ। ਸਭ ਕੁਛ ਇਹ ਹੈ, ਇਸੇ ਨੂੰ ਵੀ ਉਹਦੇ ਵਿੱਚ ਇੱਕ ਸੌ ਵੀਹ ਵੀਹ ਦੇ ਵਿੱਚ ਇਹਨੂੰ ਰੱਖਣਾ ਚਾਹੀਦਾ। ਉਹ 'ਚ ਵੀ ਮੇਰੀ ਅਗਵਾਈ ਚੱਲ ਰਹੀ ਹੈ।
ਤੇ ਇੱਕ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਗੱਲ ਕਹੀ ਕਿ ਇਹ ਕੇਸ ਜਿਹੜੇ ਬਹੁਤ ਨਜ਼ਦੀਕ ਆ ਚੁੱਕੇ ਨੇ ਤੇ ਇਹਨਾਂ ਦਾ ਫੈਸਲਾ ਹੋਣਾ ਹੈਗਾ, ਕਿ ਤੁਸੀਂ ਵੀ ਮੇਨ ਗਵਾਹਾਂ ਵਿੱਚੋਂ ਗਵਾਹ ਹੈ, ਤੁਹਾਨੂੰ ਵੀ ਕੋਈ ਖਤਰਾ ਉਹਨਾਂ ਦੇ ਹੁਣ ਬਾਹਰ ਆਉਣ ਤੋਂ, ਉੱਥੇ Sirsa ਜਾਣ ਤੋਂ?
ਮੈਨੂੰ ਤਾਂ ਐਂ ਹੈ ਵੀ ਮੈਂ ਸੱਚ 'ਤੇ ਚੱਲ ਰਿਹਾ। ਠੀਕ ਹੈ, ਮੈਨੂੰ ਪਤਾ ਵੀ ਇਹਨਾਂ ਦੇ ਕੋਈ ਪਤਾ ਨਹੀਂ ਕਿੱਥੇ ਕਦੋਂ ਬੰਦੇ ਕਿੱਥੇ ਫਿਰਦੇ ਆ, ਇੱਥੇ ਫਿਰਦੇ ਆ, ਉੱਥੇ ਫਿਰਦੇ ਆ, ਕੋਈ ਪਤਾ ਨਹੀਂ। ਪਰ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਵੀ ਸੱਚ ਦੀ ਖਾਤਰ ਜੇ ਆਪਦੀ ਮੌਤ ਤੋਂ ਡਰ ਕੇ ਚੱਲਾਂਗੇ ਤਾਂ ਫਿਰ ਸੱਚ ਨਹੀਂ ਅਸੀਂ ਚੱਲ ਸਕਦੇ। ਸੱਚ 'ਤੇ ਚੱਲਾਂਗੇ ਤਾਂ ਮੌਤ ਨੂੰ ਵੀ ਤਲੀ 'ਤੇ ਧਰ ਕੇ ਚੱਲਣਾ ਪਊਗਾ। ਇਸ ਕਰਕੇ ਅਸੀਂ ਸੱਚ 'ਤੇ ਚੱਲਣਾ। ਜੇ ਆਉਂਦੀ ਹੈ ਕੱਲ੍ਹ ਨੂੰ ਆਉਂਦੀ, ਅੱਜ ਆ ਜਾਊਗੀ, ਮਰਨਾ ਤਾਂ ਹੈ ਹੀ, ਫਿਰ ਹੋਰ ਕੀ ਹੈ। ਇਹ ਪਹਿਲਾਂ ਬਥੇਰੀਆਂ ਆਈਆਂ, ਖੂਨ ਨਾਲ ਚਿੱਠੀਆਂ ਲਿਖੀਆਂ ਆਈਆਂ, ਮੇਰੇ ਕੋਲ ਪਈਆਂ, ਬਲੱਡ ਨਾਲ ਲਿਖੀਆਂ ਆਈਆਂ ਵੀ ਤੈਨੂੰ ਤੇਰੇ ਜਿਹੜੇ ਕੋਈ ਗਨਮੈਨ ਦੋ ਲਈ ਫਿਰਦਾ ਜਾਂ ਚਾਰ ਲਈ ਫਿਰਦਾ, ਉਹਦੇ ਵਿੱਚੋਂ ਚੱਕ ਕੇ ਲੈ ਜਾਂਗੇ, ਤੈਨੂੰ ਐਂ ਕਰ ਦਾਂਗੇ, ਤੈਨੂੰ ਉਹ ਕਰ ਦਾਂਗੇ।
ਕੋਈ ਧਮਕੀ ਆਈ ਪਹਿਲਾਂ?
ਕਰੀ ਜਾਣ, ਮੈਨੂੰ ਕੋਈ ਪਰਵਾਹ ਨਹੀਂ ਹੈ। ਹਾਂਜੀ,
ਤੇ ਤੁਸੀਂ ਲੱਗਦਾ ਨਹੀਂ ਕਿ ਵੀ ਇਹ ਜਿਹੜੀ ਵੋਟ ਦੀ ਗੱਲ ਕੀਤੀ ਜਾਂਦੀ ਕਿ ਪਰੋਲ ਜਦੋਂ ਇਲੈਕਸ਼ਨ ਦਾ ਦੇ ਦਿੱਤੀ ਜਾਂਦੀ ਹੈ ਕਿ ਵੋਟਰਾਂ ਨੂੰ ਪ੍ਰਭਾਵਿਤ ਕਰ ਸਕੇ, ਜਿਹੜੇ ਉਹਨਾਂ ਦੇ ਡੇਰੇ ਦੇ ਅਨੁਆਈ ਨੇ, ਆਪਾਂ ਕਹੀਏ ਜਿਹੜੇ ਭਗਤ ਨੇ ਉਹਨਾਂ ਦੇ, ਉਹਨਾਂ ਨੂੰ ਕਹਿਣ ਕਿ ਵੋਟ ਪਾਈ ਜਾਵੇ। ਅੱਜ ਵੀ ਜਿਹੜੀ ਅਪੀਲ ਕੀਤੀ ਹੈਗੀ ਉਹ 'ਚ ਵੀ ਇੱਦਾਂ ਦਾ ਇੱਕ ਮੈਸੇਜ ਹੈ ਸਾਇਲੈਂਟ ਜਿਹਾ, ਉਹਨੇ ਕਿਹਾ ਜੋ ਕਹਿਣਗੇ ਉਹਦਾ ਪਾਲਣ ਕੀਤਾ ਜਾਵੇ।
ਹਾਂ, ਉਹੀ ਹੈ, ਪਰ ਕਹਿਣਗੇ ਮੈਨੂੰ ਨਹੀਂ ਲੱਗਦਾ, ਮੈਂ ਮੇ ਅੱਡੋ ਅੱਡੀ ਸੋਚ ਹੁੰਦੀ ਹੈ, ਦਿਮਾਗ ਹੁੰਦਾ, ਪਰ ਮੈਨੂੰ ਨਹੀਂ ਲੱਗਦਾ ਵੀ ਇਹਦੇ ਪਿੱਛੇ ਕੋਈ ਵੋਟ ਬੈਂਕ ਹੈ ਜਾਂ ਕੋਈ ਇਹਦੇ ਪਿੱਛੇ ਕੋਈ ਵੋਟ ਪਊਗੀ। ਕੋਈ ਨਹੀਂ ਪਾਉਂਦਾ, ਇਹ ਮਤਲੀਆ ਜਾ ਰਿਹਾ। ਕਈ ਵਾਰ ਕਿਸੇ ਨੇ ਜੇ ਚਾਰ ਵੋਟਾਂ ਕਿਸੇ ਨੇ ਪਾਈਆਂ ਵੀ ਹੈ, ਉਹਨਾਂ ਨੂੰ ਲਾ ਕਿਹਾ ਵੀ ਅਸੀਂ ਤੇ ਆਹ ਬੰਦੇ ਤੇਰੀ ਮਦਦ ਕਰਨਗੇ, ਜਦੋਂ ਉਹਨਾਂ 'ਤੇ ਭੀੜ ਪੈਂਦੀ ਹੈ ਤੇ ਕੋਈ ਉਹ ਜਾ ਕੇ ਕਹਿੰਦੇ ਵੀ ਸਾਡਾ ਜੀ ਆਹ ਕਰੋ, ਕੌਣ ਆ ਤੂੰ, ਅਸੀਂ ਤਾਂ ਤੈਨੂੰ ਜਾਣਦੇ ਨਹੀਂ। ਜੇ ਕੋਈ ਕਿਸੇ ਚਾਰ ਮਗਰ ਸੀਗੇ, ਉਹ ਵੀ ਅੱਜ ਪਿੱਛੇ ਹਟ ਗਏ ਵੀ ਕੋਈ ਵੋਟ ਵਾਲੇ ਦਿਨ ਤਾਂ ਸਾਨੂੰ ਕਹਿ ਦਿੰਦੇ ਵੋਟ ਪਾ ਦਿਓ, ਮਗਰੋਂ ਸਾਨੂੰ ਪੁੱਛਦੇ ਨਹੀਂ। ਕੋਈ ਵੋਟ ਵਾਟ ਨਹੀਂ ਹੈ। ਇਹ ਤਾਂ ਸਰਕਾਰਾਂ ਨੂੰ ਪਤਾ ਨਹੀਂ ਕਿਉਂ ਇੰਨਾ ਭੁਲੇਖਾ ਹੈ ਜਾਂ ਇੰਨਾ ਉਹਨਾਂ ਨੂੰ ਡਰ ਹੈ ਵੀ ਪਤਾ ਨਹੀਂ ਇਹਦੇ ਮਗਰ ਕਿੰਨੀਆਂ ਕੁ ਵੋਟਾਂ ਹੈ। ਕੋਈ ਵੋਟ ਵਾਟ ਨਹੀਂ ਇਹਦੇ ਮਗਰ।
ਡੇਰੇ ਦੇ ਬੰਦੇ ਕਹਿੰਦੇ ਆ ਕਿ ਪੈਰੋਲ ਮਿਲਣਾ ਔਰ ਫਰਲੋ ਮਿਲਣਾ ਇੱਕ ਕੈਦੀ ਦਾ ਅਧਿਕਾਰ ਹੈ, ਉਸ ਦੇ ਤਹਿਤ ਮਿਲੀ ਹੈ ਇਹ, ਪਰ ਬਿਨਾਂ ਮਤਲਬ ਦਾ ਜਿਹੜਾ ਹੈਗਾ ਰੌਲਾ ਪਾਇਆ ਜਾ ਰਿਹਾ।
ਤੇ ਜਿਹੜੇ ਦੂਜੇ ਜੇਲ੍ਹਾਂ 'ਚ ਸੜੀ ਜਾਂਦੇ ਆ, ਹੋਰ ਸਿੱਖ ਆਪਣੇ ਜਿਹੜੇ ਉਹ ਵਿਚਾਰੇ ਜੇਲ੍ਹਾਂ 'ਚ ਕਿੰਨਾ ਕਿੰਨਾ ਬੰਦੀ ਸਿੰਘ, ਉਹ ਕਿੰਨਾ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਵਿਚਾਰਿਆਂ ਨੂੰ ਬੈਠਿਆਂ ਨੂੰ।
ਬੰਦੀ ਸਿੰਘ
ਉਹਨਾਂ ਦੇ ਕਿਸੇ ਦਾ ਕੋਈ ਮਾਤਾ ਗੁਜ਼ਰੀ ਹੈ, ਕਿਸੇ ਦਾ ਪਿਤਾ ਗੁਜ਼ਰਿਆ, ਜੋ ਉਹਨਾਂ 'ਤੇ ਲੈ ਕੇ ਜਾਂਦੇ ਆ ਤਾਂ ਉਹਨਾਂ ਨੂੰ ਐਂ ਲੈ ਜਾਂਦੇ ਜਿਵੇਂ ਕਿਤੇ ਸ਼ੇਰ ਨੂੰ ਪਿੰਜਰੇ 'ਚ ਬੰਦ ਕਰਕੇ ਲੈ ਜਾਣਾ ਵੀ ਕਿਤੇ ਭੱਜ ਨਾ ਜਾਣ। ਤੇ ਇਹ ਇਹ ਇਹਨੇ ਘੱਟ ਕੀਤੇ, ਇਹਨੇ ਦੋ ਮਰਡਰ, ਚਲੋ ਇੱਕ 'ਚ ਬਰੀ ਹੋਏਗਾ, ਇੱਕ 'ਤੇ ਤਾਂ ਕੇ ਹਜੇ ਕੇਸ ਚੱਲ ਰਿਹਾ। ਦੋ ਕੁੜੀਆਂ ਦਾ ਉਹਨਾਂ 'ਤੇ ਇਸ ਤਰ੍ਹਾਂ ਦੇ ਘਟੀਆ ਦੋਸ਼ ਤਾਂ ਨਹੀਂ, ਬਲਾਤਕਾਰ ਦਾ ਤਾਂ ਨਹੀਂ। ਉਹਨਾਂ ਨੇ ਤਾਂ ਆਪਦੀ ਅਣਖ ਖਾਤਰ ਜਾਂ ਦੇਸ਼ ਦੀ, ਆਪਦੇ ਪੰਜਾਬ ਦੇ, ਉਹਨਾਂ ਦੀ ਗੁਰੂਆਂ ਦੀ ਖਾਤਰ ਕੀਤਾ। ਤੇ ਇਹਦਾ ਤੇ ਉਹਨਾਂ ਦਾ ਤਾਂ ਦਿਨ ਰਾਤ ਦਾ ਫਰਕ ਹੈ, ਪਰ ਉਹਨਾਂ ਨੂੰ ਫਿਰ ਵੀ ਵਿਚਾਰਿਆਂ ਨੂੰ ਕਿਸੇ ਨੂੰ। ਅੱਛਾ, ਇਹ ਸਿੰਘ ਆਪਣੇ ਆ ਗਏ ਜਾਂ ਹੋਰ ਜਿਹੜੇ ਆਮ ਕੈਦੀ ਆ ਵਿਚਾਰੇ, ਉਹਨਾਂ ਦੀ ਤੁਸੀਂ ਜੇ ਦੇਖੀਏ ਤਾਂ ਕੋਈ ਕਦੇ ਪੁੱਛਦੇ ਹੀ ਨਹੀਂ ਹੋਣਾ ਵਿਚਾਰਿਆਂ ਨੂੰ। ਉਹਨਾਂ ਨੇ ਪਤਾ ਨਹੀਂ ਵੀਹ ਵੀਹ ਸਾਲ ਕੀ ਪੰਦਰਾਂ ਤੀਹ ਤੀਹ ਸਾਲ ਕਰਤੇ ਹੋਣਗੇ, ਤਾਂ ਵੀ ਉਹ ਬਾਹਰ ਨਹੀਂ ਆ ਰਹੇ। ਇਹ ਇੱਥੇ ਜਿਹਦੀ ਚੱਲਦੀ ਹੈ, ਜਿਸ ਕੀ ਭੈਂਸ ਜਿਸ ਕੀ ਲਾਠੀ ਉਸੀ ਕੀ ਭੈਂਸ ਹੈ, ਉਹ ਗੱਲ ਹੈ ਇਸ ਦੇਸ਼ 'ਚ, ਹੋਰ ਕੋਈ ਨਹੀਂ ਹੈ। ਹਾਂਜੀ,
ਅਗਲੀ ਦੁਆਰਾ ਕੀ ਅਪੀਲ ਕਰਨਾ ਚਾਹੋਗੇ ਸਰਕਾਰਾਂ ਨੂੰ ਤੁਸੀਂ?
ਸਰਕਾਰਾਂ ਨੂੰ ਤਾਂ ਮੈਂ ਅਪੀਲ ਹੀ ਕਰਦਾ ਵੀ ਕਾਨੂੰਨ ਦੇ ਮੁਤਾਬਕ ਇਹਨੂੰ ਜੋ ਕਾਨੂੰਨ ਨੇ ਸਜ਼ਾ ਦਿੱਤੀ ਹੈ, ਤੁਸੀਂ ਉਸ ਦੇ ਵਿੱਚ ਜਿਵੇਂ ਦੂਜਿਆਂ ਨੂੰ ਕੈਦੀਆਂ ਨਾਲ ਵਿਵਹਾਰ ਕਰਦੇ ਹੋ ਉਵੇਂ ਇਹਦੇ ਨਾਲ ਕਰੋ, ਕਿ ਇਕੱਲਾ ਇਹਨੂੰ ਚਾਰ ਵੋਟਾਂ ਦੀ ਖਾਤਰ ਇਹਨੂੰ ਹੀਰੋ ਨਾ ਬਣਾਓ। ਤੇ ਇਹਨੂੰ ਜਿਵੇਂ ਬਲਾਤਕਾਰੀ ਹੈ, ਕਾਤਲੀ ਹੈ, ਉਵੇਂ ਦਾ ਉਵੇਂ ਹੀ ਰਹਿਣ ਦਿਓ। ਇਹਨੂੰ ਜ਼ਿਆਦਾ ਜ਼ਿਆਦਾ ਹਵਾ ਦੇ ਕੇ ਲੋਕਾਂ ਦਾ ਦਿਲ ਨਾ ਤੋੜੋ। ਸਰਕਾਰਾਂ, ਜੇ ਪਰਮਾਤਮਾ ਨੇ ਤੁਹਾਨੂੰ ਸਰਕਾਰਾਂ ਬਣਾਉਣ ਦਾ ਜਾਂ ਤੁਹਾਨੂੰ ਅਹੁਦਿਆਂ ਦਾ ਦੇਤਾ, ਉਸ ਦਾ ਦੁਰਉਪਯੋਗ ਨਾ ਕਰੋ ਤੇ ਤੁਸੀਂ ਇਹਨੂੰ ਕਾਤਲੀ ਨੂੰ ਕਾਤਲ ਹੀ ਰਹਿਣ ਦਿਓ।
ਤੇ ਬਹੁਤ ਬਹੁਤ ਧੰਨਵਾਦ ਜੀ ਗੱਲ ਕਰਨ ਲਈ।
ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ, ਇਹ ਸੀ ਖੱਟਾ ਸਿੰਘ ਜਿਹੜੇ ਕਿ ਗਵਾਹ ਨੇ ਕੇਸਾਂ ਦੇ ਵਿੱਚ ਤੇ ਔਰ ਇਸ ਗੱਲ ਦਾ ਖਦਸ਼ਾ ਜ਼ਾਹਿਰ ਕਰ ਰਹੇ ਨੇ ਕਿ ਜੋ ਨਪੁੰਸਕ ਵਾਲਾ, ਨਾਮਰਦ ਮੁੰਡਿਆਂ ਨੂੰ ਬਣਾਉਣ ਵਾਲਾ, ਸਾਧਾਂ ਨੂੰ ਬਣਾਉਣ ਵਾਲਾ ਜਿਹੜਾ ਕੇਸ ਸੀਗਾ, ਉਹਦੇ ਵਿੱਚ ਜਿਹੜੀ ਸੁਣਵਾਈ ਬਹੁਤ ਜਲਦੀ ਹੋਣ ਵਾਲੀ ਹੈ, ਕੁਝ ਮਹੀਨਿਆਂ ਵਿੱਚ ਸੁਣਵਾਈ ਹੋ ਜਾਣੀ ਹੈ। ਉਸ ਕੇਸ ਨੂੰ ਪ੍ਰਭਾਵਿਤ ਕਰਨ ਵਾਸਤੇ ਇਹ ਪਹਿਲੀ ਵਾਰ ਸੱਤ ਸਾਲ ਦੇ ਬਾਅਦ ਜਿਹੜਾ ਹੈ Sirsa ਪਹੁੰਚੇ ਨੇ, ਇਹ ਖਦਸ਼ਾ ਹੈਗਾ। ਪਰ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦਾ ਖਦਸ਼ਾ ਜਿਹੜਾ ਹੈਗਾ ਉਹ ਜਾਰੀ ਰਹਿੰਦਾ, ਜਾਂ ਕਿ ਜੋ ਆਮ ਗੱਲ ਕਹੀ ਜਾਂਦੀ ਕਿ ਇਲੈਕਸ਼ਨ ਦੇ ਟਾਈਮ 'ਤੇ ਜਾ ਕੇ ਇਹਨਾਂ ਨੂੰ ਪੈਰੋਲ ਦਿੱਤੀ ਹੈ ਤਾਂ ਕਿ ਵੋਟ ਜਿਹੜੇ ਨੇ ਉਹ ਭੁਗਤ ਸਕਣ, ਜਾਂ ਕਹੀਏ ਕਿ ਪੈਰੋਲ ਦੇ ਕੇ ਬੀਜੇਪੀ ਦੇ ਪੱਖ 'ਚ ਜਾਂ ਕਿਸੇ ਹੋਰ ਪਾਰਟੀ ਦੇ ਪੱਖ 'ਚ ਜਿਹੜਾ ਵੋਟ ਹੈ ਉਹ ਭੁਗਤਾਏ ਜਾ ਸਕਣ। ਹੁਣ ਇਹ ਦੇਖਣਗਾ, ਪਰ ਜੋ ਇਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ ਉਹਦੇ ਪਰ ਸਰਕਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਕਿ ਕੋਈ ਵੀ ਗਵਾਹ ਕਿਸੇ ਤਰ੍ਹਾਂ ਦੇ ਕੇਸ ਦੇ ਵਿੱਚ ਕੋਈ ਪ੍ਰਭਾਵਿਤ ਨਾ ਹੋ ਸਕੇ। ਕੈਮਰਾ ਪਰਸਨ ਤਜਿੰਦਰਪਾਲ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ।